ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਕਬੂਤਰ ਜਿਹੜਾ ਹੈਗਾ ਆ, ਫਸਿਆ ਹੋਇਆ ਸੀ ਕਾਫੀ ਦੇਰ ਤੋਂ ਡੋਰ ਦੇ ਵਿੱਚ। ਚਾਈਨਾ ਡੋਰ ਜਿਹੜੀ ਹੈਗੀ ਆ, ਬੜੀ ਮਾੜੀ ਹੈਗੀ ਆ, ਜੋ ਕਿ ਇਹ ਸਰਕਾਰ ਨੂੰ ਚਾਹੀਦਾ ਹੈ ਕਿ ਗੱਟੂ ਜਿਹੜਾ ਹੈਗਾ ਪੂਰੀ ਤਰ੍ਹਾਂ ਬੈਨ ਕੀਤਾ ਜਾਵੇ। ਇਹਦੇ ਨਾਲ ਪੰਛੀ ਤਾਂ ਮੱਕੀ ਚਲੋ ਅੱਜ ਫਸਿਆ ਗਿਆ ਆ, ਇਹਨੂੰ ਦੁਕਾਨਦਾਰ ਭਰਾਵਾਂ ਨੇ ਮਿਲ ਕੇ ਸਾਰਿਆਂ ਨੇ ਛੁਡਾਇਆ ਹੈਗਾ ਆ, ਪਰ ਇਹਦੇ ਤੋਂ ਜਿਹੜਾ ਜਾਨੀ ਮਾਲ ਨੁਕਸਾਨ ਜਿਹੜਾ ਹੈਗਾ ਇਨਸਾਨਾਂ ਨੂੰ ਵੀ ਹੈਗਾ ਆ। ਇਸ ਕਰਕੇ ਇਸ ਦਾ ਪੂਰਾ ਤਰੀਕੇ ਨਾਲ ਬੈਨ ਕੀਤਾ ਜਾਣਾ ਚਾਹੀਦਾ। ਪ੍ਰਸ਼ਾਸਨ ਅੱਗੇ ਮੰਗ ਹੈਗੀ ਹੈ ਕਿ ਇਹਦੇ ਤੋਂ ਜਲਦੀ ਤੋਂ ਜਲਦੀ ਨਕੇਲ ਕੱਸੀ ਜਾਵੇ।
ਤੇ ਜਿਹੜਾ ਚਾਈਨੀ ਡੋਰ ਹੈਗੀ ਆ, ਉਹ ਬੜਾ ਨੁਕਸਾਨ ਕਰੇ ਕਰਦੀ ਹੈਗੀ ਹੈ ਜੀ। ਇੱਥੇ ਕੀ ਕਹਿੰਦੇ, ਕਬੂਤਰ ਵੀ ਜ਼ਿਆਦਾ ਉਹਦੇ ਨਾਲ ਫਸੇ ਕਰਦੇ ਹੈਗੇ ਜੀ। ਚਾਈਨਾ ਡੋਰ ਬੰਦ ਕਰਨੀ ਚਾਹੀਦੀ ਹੈਗੀ ਆ, ਡੋਰ ਨਹੀਂ ਆਉਣੀ ਚਾਹੀਦੀ ਮਾਰਕੀਟ ਦੇ ਵਿੱਚ। ਤੇ ਮਾਰਕੀਟ ਦੇ ਵਿੱਚ ਇਹਨਾਂ ਦੇ ਗੱਟੂ ਵਿਕੇ ਕਰਦਾ ਹੈਗਾ ਜੀ, ਜਗ੍ਹਾ ਜਗ੍ਹਾ ਤੇ ਵਿਕੇ ਕਰਦਾ, ਲੋਕਾਂ ਦੇ ਘਰਾਂ ਵਿੱਚ ਬੜਾ ਵਿਕੇ ਕਰਦਾ। ਇੰਨੇ ਦੁਕਾਨਦਾਰ ਨਹੀਂ ਵੇਚੇ ਕਰਦੇ ਜਿੰਨੇ ਲੋਕੀ ਘਰਾਂ ਵਿੱਚ ਵੇਚੇ ਕਰਦੇ।
ਤੇ ਇਹਦੇ ਨਾਲ ਜਾਨੀ ਨੁਕਸਾਨ ਵੀ ਕਦੀ ਹੋਇਆ? ਕੀ ਕੀ ਕਹਿਣਾ?
ਹਾਂ, ਇਹਦੇ ਨਾਲ ਉਹ ਵੀ ਹੋਏ ਕਰਦੇ, ਜਿੱਦਾਂ ਕੋਈ ਮੋਟਰਸਾਈਕਲ ਤੇ ਜਾਏਗਾ, ਬਾਈਕ ਤੇ ਜਾਏਗਾ ਹੈਗਾ, ਉਹਦੇ ਕਾਰਨ ਵੀ ਨੁਕਸਾਨ ਹੋਇਆ, ਲੋਕਾਂ ਦੇ ਗਲੇ ਵਿੱਚ ਡੋਰ ਫਿਰ ਜਾਏ ਕਰਦੀ ਹੈਗੀ ਹੈ।